ਜੀ ਉੱਥੇ ਹੈ ਭਾਜੀ ਇੱਦਾਂ ਦਾ ਗਲਤ ਟੌਰਚਰ ਕਰਦੇ, ਮਤਲਬ ਕਿ ਜਿਹੜੀ ਉਹਨਾਂ ਨੇ ਮੈਨੂੰ ਕੁੱਟਮਾਰ ਕੀਤੀ, ਉਹ ਵੀ ਮੇਰੇ ਨਿਸ਼ਾਨ ਪਏ ਹੋਏ ਸੀਗੇ। ਬੈਲਟਾਂ ਮਾਰ ਮਾਰ ਕੇ ਮੈਨੂੰ ਕੁੱਟਮਾਰ ਕੀਤੀ। ਸਾਰੀਆਂ ਕੁੜੀਆਂ ਨੂੰ ਇਹੀ ਕਹਿੰਦੀ ਹਾਂ ਵੀ ਕੋਈ ਜਾਓ ਨਾ ਬਾਹਰ, ਬਸ ਇੱਧਰ ਹੀ ਰਹੋ, ਇੰਡੀਆ ਹੀ ਰਹੋ। ਅੱਧੀ ਖਾਣੀ ਮਨਜ਼ੂਰ ਆ, ਉੱਧਰ ਨਾ ਜਾਓ। ਬਹੁਤ ਜ਼ਿਆਦੀਆਂ ਕੁੜੀਆਂ ਸਾਰੀਆਂ ਆਪਣੇ ਇੰਡੀਆ ਤੋਂ ਹੀ ਆ। ਹਾਂਜੀ, ਅਫਰੀਕਾ ਦੀਆਂ ਵਾ, ਹੋਰ ਵੀ ਕਈ ਮੁਲਕਾਂ ਜੀ, ਸਾਰੀਆਂ ਨਾਲ ਇਹੀ ਕੁਛ ਹੀ ਹੁੰਦਾ ਜੋ ਕੁਛ ਮੇਰੇ ਨਾਲ ਹੋਇਆ।
ਖਾੜੀ ਦੇ ਦੋ ਦੇਸ਼ਾਂ ਵਿੱਚ ਜਾਨ ਬਚਾ ਕੇ ਵਿਧਵਾ ਮਾਂ ਦੀ ਧੀ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਦੇ ਯਤਨਾਂ ਸਦਕਾ ਵਤਨ ਪਰਤ ਆਈ ਹੈ। ਟਰੈਵਲ ਏਜੰਟਾਂ ਨੇ ਧੋਖੇ ਨਾਲ ਉਸ ਨੂੰ ਮਸਕਟ ਓਮਾਨ ਦੇ ਵਿੱਚ ਭੇਜ ਦਿੱਤਾ ਸੀ। ਲੜਕੀ ਨੂੰ ਛੱਡਣ ਦੇ ਬਦਲੇ ਉਹ ਲੱਖਾਂ ਰੁਪਏ ਦੀ ਮੰਗ ਕਰ ਰਹੇ ਸਨ। ਖਾੜੀ ਦੇਸ਼ਾਂ ਵਿੱਚ 5 ਮਹੀਨੇ ਨਰਕ ਭਰੀ ਜ਼ਿੰਦਗੀ ਬਤੀਤ ਕਰਕੇ ਵਾਪਸ ਪਰਤੀ ਹੈ। ਪੀੜਤਾ ਦੇ ਰੋਂ.ਗ.ਟੇ ਖੜੇ ਕਰ ਦੇਣ ਵਾਲੀ ਹੈ ਜਿਹੜੀ ਆਪਣੀ ਦੁੱਖ ਭਰੀ ਦਾਸਤਾਨ ਸੁਣਾਉਂਦਿਆਂ ਦੱਸਿਆ ਕਿਵੇਂ ਏਜੰਟਾਂ ਨੇ ਉਸ ਨੂੰ ਦੁਬਈ, ਮਸਕਟ ਅਤੇ ਅਬੂ ਧਾਬੀ ਵਰਗੇ ਮੁਲਕਾਂ ਦੇ ਵਿੱਚ ਫਸਾ ਦਿੱਤਾ।
ਇੱਥੋਂ ਭਾਜੀ ਮੈਨੂੰ ਦੁਬਈ ਦੇ ਕੰਮ ਲਈ ਬੁਲਾਇਆ ਸੀਗਾ ਉਹਨਾਂ ਨੇ। ਕੰਮ ਭਾਜੀ ਘਰ ਦਾ ਸੀਗਾ, ਮਤਲਬ ਕਿ ਕਹਿ ਕੇ ਘਰ ਦੇ ਕੰਮ ਲਈ ਲੈ ਕੇ ਗਏ ਸੀਗੇ ਤੇ ਉੱਧਰ ਮੈਨੂੰ ਜੰਗਲ ਏਰੀਆ ਜਿਹਾ 'ਚ ਮਤਲਬ ਕਿ ਉਹਨਾਂ ਨੇ ਚਿਕਨ ਦਾ ਕੰਮ ਕਰਵਾਉਂਦੇ ਸੀਗੇ। ਦੁਬਈ ਦੇ ਵਿੱਚ ਮੈਂ ਹਫ਼ਤਾ ਰਹੀ ਭਾਜੀ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਭੇਜਤਾ ਮਸਕਟ। ਕਹਿੰਦੇ ਤੂੰ ਦੁਬਈ 'ਚ ਹੀ ਘਰ ਦਾ ਕੰਮ ਕਰੂੰਗੀ। ਮੇਰੇ ਨਾਲ ਧੋਖਾ ਹੋਇਆ ਭਾਜੀ। ਵੇਚਿਆ ਗਿਆ ਸੀ ਭਾਜੀ ਮੈਡਮਾਂ ਨੂੰ ਭਾਜੀ ਅੱਗੇ। ਬਹੁਤ ਮਾੜੇ ਸੀਗੇ ਭਾਜੀ ਹਾਲਾਤ ਉੱਥੇ। ਉੱਥੇ ਭਾਜੀ ਮੇਰੀ ਕੁੱਟਮਾਰ ਵੀ ਕੀਤੀ ਸੀਗੀ, ਮਤਲਬ ਕਿ ਘਰ ਵਾਲੇ ਵੀ ਕੁੱਟਦੇ ਮਾਰਦੇ ਸੀ, ਹੋਰ ਵੀ ਬਹੁਤ ਕੁੜੀਆਂ ਵਾ ਜਿਨ੍ਹਾਂ ਦੀ ਕੁੱਟਮਾਰ ਕਰਦੇ ਆ, ਕੰਮ ਵੀ ਹੱਦ ਤੋਂ ਵੱਧ ਲੈਂਦੇ ਸੀ। ਉਹ ਤਾਂ ਮੈਨੂੰ ਇੱਕ ਦਿਨ ਫੋਨ ਮਿਲਿਆ ਸੀਗਾ, ਫਿਰ ਮੈਂ ਸਾਰਾ ਕੁਛ ਆਪਣੇ ਘਰਦਿਆਂ ਨੂੰ ਦੱਸਿਆ ਵੀ ਮੰਮੀ ਇੱਦਾਂ ਇੱਦਾਂ ਹੋਈ ਮੇਰੇ ਨਾਲ। ਐਲਰਜੀ ਪ੍ਰੋਬਲਮ ਵੀ ਸੀ, ਮਤਲਬ ਕਿ ਜਿਹੜੀ ਉਹਨਾਂ ਨੇ ਮੈਨੂੰ ਕੁੱਟਮਾਰ ਕੀਤੀ, ਉਹ ਵੀ ਮੇਰੇ ਨਿਸ਼ਾਨ ਪਏ ਹੋਏ ਸੀਗੇ। ਬੈਲਟਾਂ ਮਾਰ ਮਾਰ ਕੇ ਮੈਨੂੰ ਕੁੱਟਮਾਰ ਕੀਤੀ ਜੀ। ਉੱਥੇ ਹੈ ਭਾਜੀ ਇੱਦਾਂ ਦਾ ਗਲਤ ਟੌਰਚਰ ਕਰਦੇ ਮਤਲਬ ਕਿ। ਹਾਂਜੀ, ਫਿਰ ਤਾਂ ਮੈਨੂੰ ਕੱਪੜੇ ਲੀੜੇ ਕੱਪੜੇ ਵੀ ਮਿਲ ਗਏ ਸੀ। ਫਿਰ ਮੇਰੀ ਉਸ ਤੋਂ ਬਾਅਦ ਕੁੱਟਮਾਰ ਵੀ ਨਹੀਂ ਸੀ ਹੋਈ। ਫਿਰ ਬਾਕੀਆਂ ਕੁੜੀਆਂ ਦੀ ਕੁੱਟਮਾਰ ਕਰਦੇ ਸੀ, ਹੱਦ ਤੋਂ ਵੱਧ ਕੁੱਟਦੇ ਸੀਗੇ। ਉਹ ਤਾਂ ਬਾਬਾ ਜੀ ਦੇ ਰਾਹੀਂ ਹੋਈ ਆ ਵਾਪਸੀ, ਨਹੀਂ ਤਾਂ ਮੈਨੂੰ ਇੰਡੀਆ ਆਉਣ ਦੀ ਕੋਈ ਆਸ ਨਹੀਂ ਸੀਗੀ। ਉਹਨਾਂ ਨੇ ਮੈਨੂੰ ਇਹੀ ਕਿਹਾ ਸੀ, ਕਹਿੰਦੇ ਤੂੰ ਇੰਡੀਆ ਚੱਲੀ ਆ, ਮਤਲਬ ਕਿ ਅਬੂ ਧਾਬੀ ਦੀ ਟਿਕਟ ਸੀਗੀ। ਕਹਿੰਦੇ ਨਹੀਂ, ਤੂੰ ਇੰਡੀਆ ਚੱਲੀ ਆ। ਜਦੋਂ ਟਿਕਟ ਦੇਖੀ ਫਿਰ ਪਤਾ ਲੱਗਾ ਸੀਗਾ ਵੀ ਮੈਨੂੰ ਦੁਬਈ ਏਜੰਟ ਦੇ ਕੋਲ ਭੇਜਣ ਲੱਗੇ ਸੀ। ਇੱਕ ਕੁੜੀ ਆਈ ਸੀ ਮੇਰੇ ਕੋਲ ਪਾਸਪੋਰਟ ਫੜਨ। ਉਹ ਕੁੜੀ ਵੀ ਮਤਲਬ ਕਿ ਏਜੰਟ ਨੇ ਹੀ ਉਹਨੂੰ ਭੇਜਿਆ ਸੀਗਾ, ਕਹਿੰਦਾ ਇਹ ਕੁੜੀ ਦਾ ਪਾਸਪੋਰਟ ਫੇਰ ਖੋਹ ਲਾ ਵੀ ਇਹਨੂੰ ਇੰਡੀਆ ਨਹੀਂ ਵਾਪਸ ਭੇਜਣਾ। ਉਹਨੇ ਮੇਰਾ ਪਿੱਛਾ ਕੀਤਾ, ਮੈਂ ਉਹਨੂੰ ਦੇਖ ਲਿਆ ਸੀ ਪਰ ਉਹਨੇ ਨਹੀਂ ਸੀ ਮੈਨੂੰ ਦੇਖਿਆ। ਮੈਂ ਇਹੀ ਸਮਝਾਇਆ, ਮੈਂ ਕਿਹਾ ਦੇਖ ਮੈਂ ਤਾਂ ਇੱਥੇ ਬਹੁਤ ਮਾੜੇ ਹਾਲਾਤਾਂ 'ਚ ਆ, ਵੀ ਤੂੰ ਨਾ, ਕਹਿੰਦੀ ਮੈਂ ਵੀ ਏਜੰਟ ਦੇ ਘਰ ਫਸੀ ਆ, ਵੀ ਮੈਨੂੰ ਵੀ ਨਹੀਂ ਫੋਨ ਤੇ ਕਰ ਵੀ ਨਹੀਂ ਕਰਨ ਦਿੰਦੇ ਗੇ। ਤਾਂ ਕਹਿੰਦੀ ਫਿਰ ਮੈਂ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਚਲੋ ਆਪਾਂ ਦੋਨੇ ਜਣੀਆਂ ਇੰਡੀਆ ਚੱਲ ਜਾਂਦੀਆਂ। ਹਾਂਜੀ, ਫਿਰ ਉਹਨੂੰ ਵੀ ਨਾਲ ਲੈ ਕੇ ਆਈ। ਮੈਂ ਕੁੜੀਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਇੱਥੇ ਅੱਧੀ ਖਾਣੀ ਮਨਜ਼ੂਰ ਹੈ, ਵਾਪਸ ਨਾ ਜਾਓ। ਮੈਂ ਤਾਂ ਘਰ ਦੀ ਗਰੀਬੀ ਵਾਸਤੇ ਗਈ ਸੀਗੀ, ਮੈਂ ਕਿਹਾ ਮੈਂ ਘਰ ਦੀ ਗਰੀਬੀ ਕੱਢ ਦੂੰਗੀ।
ਪਰਿਵਾਰ ਦੇ ਵਿੱਚ ਇੱਕ ਮੇਰਾ ਭਰਾ ਵਾ, ਤਿੰਨ ਭੈਣਾਂ ਵਾਂ ਅਸੀਂ, ਇੱਕ ਮੰਮੀ ਆ। ਮੈਂ ਤਾਂ ਸਾਰੀਆਂ ਕੁੜੀਆਂ ਨੂੰ ਇਹੀ ਕਹਿੰਦੀ ਆ ਵੀ ਕੋਈ ਜਾਓ ਨਾ ਬਾਹਰ, ਬਸ ਇੱਧਰ ਹੀ ਰਹੋ, ਇੰਡੀਆ ਹੀ ਰਹੋ। ਅੱਧੀ ਖਾਣੀ ਮਨਜ਼ੂਰ ਆ, ਉੱਧਰ ਨਾ ਜਾਓ। ਬਹੁਤ ਜ਼ਿਆਦੀਆਂ ਕੁੜੀਆਂ ਸਾਰੀਆਂ ਆਪਣੇ ਇੰਡੀਆ ਤੋਂ ਹੀ ਆ। ਹਾਂਜੀ, ਅਫਰੀਕਾ ਦੀਆਂ ਵਾ, ਹੋਰ ਵੀ ਕਈ ਮੁਲਕਾਂ ਜੀ, ਸਾਰੀਆਂ ਨਾਲ ਇਹੀ ਕੁਛ ਹੀ ਹੁੰਦਾ ਜੋ ਕੁਛ ਮੇਰੇ ਨਾਲ ਹੋਇਆ। ਖਾਣ ਪੀਣ ਨੂੰ ਬਾਲੀ ਚੌਲ ਦਿੰਦੇ ਸੀਗੇ, ਉਹ ਵੀ ਮੈਨੂੰ ਤੇ ਇੱਕ ਦਿਨ ਛੱਡ ਕੇ ਦਿੰਦੇ ਸੀਗੇ, ਨਹੀਂ ਤੇ ਨਹੀਂ। ਇਹ ਦਵਾਈ ਤੀਕਰ ਨਹੀਂ ਸੀ ਮਿਲਦੀ, ਜੇ ਬੁਖਾਰ ਵੀ ਹੁੰਦਾ ਸੀ, ਕਹਿੰਦੇ ਹੁੰਦੇ ਸੀ ਤੂੰ ਮਰੀਜ਼ ਆ। ਇਸ ਤੋਂ ਇਲਾਵਾ ਜਾਣਕਾਰੀ ਮੈਂ ਇਹੀ ਕਹਿੰਦੀ ਹਾਂ, ਜਿਹੜੀ ਕੁੜੀ ਨੇ ਮੇਰੇ ਨਾਲ ਧੋਖਾ ਕੀਤਾ, ਉਹਨੂੰ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹੋ ਗਿਆ ਜੀ, ਬਸ ਸਾਡੀ ਕੁੜੀ ਵਾਪਸ ਆ ਗਈ। ਸਾਨੂੰ ਤਾਂ ਕੋਈ ਆਸ ਹੀ ਨਹੀਂ ਸੀ ਇਹਦੀ ਵਿਚਾਰੀ ਦੀ। ਏਜੰਟ ਮੰਗਦਾ ਸੀ 2 ਲੱਖ ਰੁਪਏ, ਤੇ ਕਿੱਥੋਂ ਦੇ ਸਕਦੇ ਸੀ? ਉਹਨੇ ਫੋਨ ਵਿਚਾਰੀ ਨੂੰ ਕਰ ਏਦਾਂ ਹੀ ਹਫ਼ਤੇ ਬਾਅਦ ਦਿੰਦੇ ਸੀ ਵਿਚਾਰੀ ਨੂੰ। ਕਿਤੇ ਫੋਨ ਕੀਤਾ ਵਿਚਾਰੀ ਨੇ, ਕਹਿੰਦੀ ਮੇਰੇ ਨਾਲ ਏਦਾਂ ਕੁੱਟ ਮਾਰ ਵੀ ਵਿਚਾਰੀ ਨੂੰ ਕਰਦੇ ਸੀਗੇ ਅਗਲੇ। ਹਾਂ, ਏਦਾਂ ਵਿਚਾਰੀ ਰੋਂਦੀ ਕਲਾਂਦੀ ਕਰਦੀ ਸੀ। ਹਾਂ, ਤੇ ਹੋ ਗਏ 4 ਮਹੀਨੇ ਗਈ ਨੂੰ। ਇਹ ਸਹੇਲੀ ਸੀ ਇਹਦੀ ਵਿੱਚ। ਹਾਂ, ਉਹਨੇ ਕਿਹਾ ਸੀ ਦੁਬਈ ਲਿਜਾਣਾ ਤੇ ਮਸਕਟ ਘੱਲ ਦਿੱਤਾ। ਪਰਿਵਾਰ ਵਿੱਚ ਇਹ ਗੁੱਡੀਆਂ ਤਿੰਨ ਆ, ਕਾਕਾ ਇੱਕ, ਵਿਧਵਾ ਜਨਾਨੀ ਆ ਮੈਂ ਤੇ ਮੈਂ ਕੀ ਕਰ ਸਕਦੀ ਹਾਂ? ਪਿੱਛੇ ਮਗਰ ਪੈਸਾ ਵੀ ਨਹੀਂ ਸੀ ਲਾਉਣ ਜੋਗੀ ਮੈਂ ਤੇ ਕੋਈ। ਹਾਂ, ਏਜੰਟ ਏਦਾਂ ਪੈਸੇ ਮੰਗਦਾ ਸੀ। ਇਹ ਵੱਡੀ ਸੀ ਵਿਚਾਰੀ ਨੇ ਕਿਹਾ ਵੀ ਚੱਲ ਕਿਤੇ ਸਾਡੀ ਗਰੀਬੀ ਟੁੱਟ ਜਾਊਗੀ, ਦਿਨ ਫਿਰ ਜਾਣਗੇ ਸਾਡੇ ਤੇ। ਇੱਥੇ ਬਥੇਰਾ ਕਰਦੀ ਸੀ ਕੰਮ ਧੰਦਾ। ਹਾਂ, ਇਹਨੂੰ ਕਿਹੜਾ ਵਿਚਾਰੀ ਨੂੰ ਪਤਾ ਸੀਗਾ ਕਿਤੇ। ਹਾਂਜੀ, ਆਪਦੀਆਂ ਲੜਕੀਆਂ ਨਾ ਕਿ ਘੱਲੋ। ਹਾਂ, ਬਾਹਰ ਬਹੁਤ ਹਾਲਾਤ ਭੈੜੇ ਆ ਜੀ। ਸਾਡੀ ਕੁੜੀ ਨੂੰ ਬਥੇਰਾ ਕੁੱਟ ਮਾਰ ਕੀਤੀ ਆ। ਹਾਂ। ਸਾਨੂੰ ਤਾਂ ਕੋਈ ਹੈ ਹੀ ਨਹੀਂ ਸੀ ਆਸ ਇਹਦੀ ਵਿਚਾਰੀ ਦੀ। ਇਹੋ ਹੀ ਧੰਨਵਾਦ ਹੀ ਹੈ ਜੀ ਤੁਹਾਡਾ। ਹਾਂ।
ਉਹ ਉੱਥੋਂ ਦੁਬਈ ਤੋਂ ਇਹਨਾਂ ਨੂੰ 8 ਦਿਨ ਰੱਖ ਕੇ ਫਿਰ ਇਹਨੂੰ ਮਾਸਕਟ ਲੈ ਗਏ। ਮਾਸਕਟ ਲਿਜਾ ਕੇ ਇਹਦੇ ਕੋਲ ਪਾਸਪੋਰਟ ਖੋਹ ਲਿਆ। ਇਹਨੂੰ ਕੰਮ ਤੇ ਜਿਹੜਾ ਹੈਗਾ ਉਹੋ ਜਿਹਾ ਲਾਇਆ, ਖਾਣੇ ਪੀਣੇ ਦਾ ਜਿਸ ਤਰ੍ਹਾਂ ਹੁੰਦਾ ਉਧਰ ਉਹਨਾਂ ਦਾ ਖਾਣਾ ਹੋਰ ਆ। ਸੋ ਇਹਨਾਂ ਨੂੰ ਟੌਰਚਰ ਕਰਦੇ ਰਹੇ। ਸੋ ਇਹਨਾਂ ਦੇ ਘਰਦਿਆਂ ਨੇ ਇੱਥੇ ਸੰਪਰਕ ਕੀਤਾ। ਤਕਰੀਬਨ 2 ਮਹੀਨੇ ਪਹਿਲਾਂ ਇਹ ਸਾਡੇ ਕੋਲ ਆਏ ਤੇ ਅਸੀਂ ਉਹ ਜਿਹੜੇ ਏਜੰਟ ਸੀ ਉਹਨਾਂ ਦੇ ਉੱਤੇ ਜਿਹੜਾ ਹੈਗਾ ਇਹ ਵਿਦੇਸ਼ ਮੰਤਰਾਲੇ ਨੇ ਉਹਨਾਂ ਤੇ ਸ਼ਿਕੰਜਾ ਕੱਸਿਆ ਥੋੜ੍ਹਾ, ਉਹਨਾਂ ਨਾਲ ਲੜਕੀ ਦੇ ਨਾਲ ਸੰਪਰਕ ਦੇ ਵਿੱਚ ਆਏ। ਸੋ ਉਦੋਂ ਬਾਅਦ ਜਿਹੜਾ ਹੈ ਇਹ ਲੜਕੀ 2 ਮਹੀਨੇ ਪਿੱਛੋਂ ਵਾਪਸ ਆਈ ਹੈ। ਸੋ ਸਾਡਾ ਤਾਂ ਕਹਿਣ ਦਾ ਹੀ ਮਕਸਦ ਹੈ ਕਿ ਇਹੋ ਜਿਹੇ ਜਿਹੜੇ ਗੁੰਮਰਾਹ ਕਰਨ ਵਾਲੇ ਏਜੰਟ ਆ ਜਾਂ ਉਹ ਲੜਕੀਆਂ, ਕਿਸੇ ਨੂੰ ਹੁੰਦਾ ਕੀ ਹੈ ਕਿ ਜਦੋਂ ਇੱਕ ਫਸ ਜਾਂਦਾ ਫਿਰ ਦੂਸਰੇ ਨੂੰ ਉਹ ਫਸਾ ਦਿੰਦਾ ਤੇ ਆਪ ਉਹਦੇ ਵਿੱਚੋਂ ਛੁੱਟ ਜਾਂਦਾ ਤੇ ਦੂਸਰੇ ਨੂੰ ਉੱਥੇ ਉਹ ਜਿਹੜਾ ਹੈ ਉਹਦੀ ਜਗ੍ਹਾ ਤੇ ਲੈ ਲੈਂਦੇ ਆ। ਸੋ ਇਹੋ ਜਿਹੇ ਕਹਿ ਕਹਾ ਕੇ ਝੂਠੇ ਜਿਹੜੇ ਹੈਗੇ ਆ, ਇਹੋ ਜਿਹੇ ਸੁਪਨੇ ਦਿਖਾ ਕੇ ਵੀ ਤੁਹਾਨੂੰ ਇੰਨੀ ਤਨਖਾਹ ਮਿਲੂਗੀ, ਗਰੀਬ ਲਾਲਚ ਚ ਆ ਜਾਂਦਾ। ਸਾਡੀ ਹੱਥ ਜੋੜ ਕੇ ਬੇਨਤੀ ਹੈ, ਖਾਸ ਕਰਕੇ ਆ ਮਾਸਕਟ ਜਾਣ ਵਾਲੀਆਂ ਲੜਕੀਆਂ ਨੂੰ, ਦੁਬਈ ਜਾਣ ਵਾਲੀਆਂ ਲੜਕੀਆਂ ਨੂੰ, ਜਿਹੜੇ ਐਜ਼ ਏ ਜਿਹੜਾ ਹੈ ਬਿਨਾਂ ਵਰਕ ਪਰਮਿਟ ਤੋਂ, ਬਿਨਾਂ ਵੀ ਜਿਹੜੇ ਹੈ ਉਹ ਨਹੀਂ ਜਾਣਾ ਚਾਹੀਦਾ, ਏਜੰਟਾਂ ਦੇ ਝਾਂਸੇ ਵਿੱਚ ਨਹੀਂ ਆਉਣਾ ਚਾਹੀਦਾ।
ਪੀੜਿਤ ਲੜਕੀ ਨੇ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਦਾ ਧੰਨਵਾਦ ਕੀਤਾ ਹੈ ਕਿ ਜੇਕਰ ਉਹਨਾਂ ਦੀ ਸਮੇਂ ਸਿਰ ਮਦਦ ਨਾ ਕੀਤੀ ਹੁੰਦੀ ਤਾਂ ਅਰਬ ਮੁਲਕ ਦੇ ਵਿੱਚੋਂ ਵਾਪਸ ਆਉਣਾ ਉਹਦਾ ਸਿਰਫ ਇੱਕ ਸੁਪਨਾ ਹੀ ਬਣ ਕੇ ਰਹਿ ਜਾਂਦਾ। ਲੜਕੀ ਨੇ ਦੱਸਿਆ ਕਿ ਉਹ ਫਰਵਰੀ 2024 ਦੌਰਾਨ ਆਪਣੀ ਸਹੇਲੀ ਰਾਹੀਂ ਪਰਿਵਾਰ ਦੇ ਹਾਲਾਤਾਂ ਨੂੰ ਸੁਧਾਰਨ ਦੇ ਲਈ ਦੁਬਈ ਗਈ ਸੀ। Bureau report, Ludhiana live.